ਸਾਨੂੰ ਇਨਫੋਰਮੇਸ਼ਨ ਮਿਲੀ ਸੋਸ਼ਲ ਮੀਡੀਆ ਦੇ ਥਰੂ ਕਿ ਕੋਈ ਜਿਹੜੇ ਚਾਟ ਐਂਡ ਗੋਲਗੱਪਾ ਬਣਾਉਣ ਵਾਲੇ ਹੈਗੇ ਨੇ, ਉਹਨਾਂ ਤੇ ਕਿਤੇ ਸਾਫ਼ ਸਫਾਈ ਦੇ ਉਚਿਤ ਪ੍ਰਬੰਧ ਨਹੀਂ ਸੀਗੇ। ਅਸੀਂ ਇੱਕ ਜਗ੍ਹਾ ਦੀ ਇਨਸਪੈਕਸ਼ਨ ਕੀਤੀ ਹੈ ਪਹਿਲਾਂ, ਇਸ ਤੋਂ ਪਹਿਲਾਂ ਜਿੱਥੇ ਕਿ ਉਹ ਬ- ਗੋਲਗੱਪਾ ਐਂਡ ਦਹੀਂ ਭੱਲਾ ਦਾ ਇਹ ਸਾਰਾ ਸਮਾਨ ਬਣਾਇਆ ਜਾ ਰਿਹਾ ਸੀਗਾ। ਉੱਥੇ ਜਿਹੜਾ ਸਾਫ਼ ਸਫਾਈ ਦਾ ਅਸੀਂ ਪ੍ਰਬੰਧ ਦੇਖਿਆ, ਉਹਦੇ ਸੰਬੰਧ 'ਚ ਅਸੀਂ ਇੱਕ ਚਲਾਨ ਇਸ਼ੂ ਕੀਤਾ ਤੇ ਇੱਕ ਅਸੀਂ ਉੱਥੋਂ ਸੈਂਪਲ ਲਿੱਤਾ ਹੈਗਾ। ਤੋਂ ਪਹਿਲਾਂ ਪਾਤੜਾਂ ਦੇ ਵਿੱਚ ਅਸੀਂ ਇੱਕ ਖੋਆ ਬਰਫੀ ਦਾ ਸੈਂਪਲ ਸੀਗਾ, ਇੱਕ ਆਪਣਾ ਚਮਚਮ ਐਂਡ ਰਸਗੁੱਲੇ ਦਾ ਸੈਂਪਲ ਲਿੱਤਾ।
ਹਾਂਜੀ ਸਰ, ਅੱਜ ਤੁਸੀਂ ਪਟਿਆਲੇ ਤੋਂ ਸਪੈਸ਼ਲ ਤੌਰ ਤੇ ਇੱਥੇ ਚੈਕਿੰਗ ਤੇ ਪਹੁੰਚੇ ਹੋ। ਅੱਜ ਕਿਸ ਕਿਸ ਚੀਜ਼ ਦਾ ਸੈਂਪਲ ਭਰਿਆ ਗਿਆ ਤੇ ਕਿਹਦਾ ਕਿਹਦਾ ਭਰਿਆ ਗਿਆ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੋਸ਼ਲ ਮੀਡੀਆ ਦੇ ਥਰੂ ਕਿ ਕੋਈ ਜਿਹੜੇ ਚਾਟ ਐਂਡ ਗੋਲਗੱਪਾ ਬਣਾਉਣ ਵਾਲੇ ਹੈਗੇ ਨੇ, ਉਹਨਾਂ ਤੇ ਕਿਤੇ ਸਾਫ਼ ਸਫਾਈ ਦੇ ਉਚਿਤ ਪ੍ਰਬੰਧ ਨਹੀਂ ਸੀਗੇ। ਉਹਦੇ ਸੰਬੰਧ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਸੇ ਸੰਬੰਧ 'ਚ ਅਸੀਂ ਆਏ ਸੀਗੇ। ਅ, ਇਹਦੇ ਸੰਬੰਧ 'ਚ ਅਸੀਂ ਇੱਕ ਜਗ੍ਹਾ ਦੀ ਇਨਸਪੈਕਸ਼ਨ ਕੀਤੀ ਹੈ ਪਹਿਲਾਂ, ਇਸ ਤੋਂ ਪਹਿਲਾਂ ਜਿੱਥੇ ਕਿ ਉਹ ਬ- ਗੋਲਗੱਪਾ ਐਂਡ ਦਹੀਂ ਭੱਲਾ ਦਾ ਇਹ ਸਾਰਾ ਸਮਾਨ ਬਣਾਇਆ ਜਾ ਰਿਹਾ ਸੀਗਾ। ਉੱਥੇ ਜਿਹੜਾ ਸਾਫ਼ ਸਫਾਈ ਦਾ ਅਸੀਂ ਪ੍ਰਬੰਧ ਦੇਖਿਆ, ਉਹਦੇ ਸੰਬੰਧ 'ਚ ਅਸੀਂ ਇੱਕ ਚਲਾਨ ਇਸ਼ੂ ਕੀਤਾ ਤੇ ਇੱਕ ਅਸੀਂ ਉੱਥੋਂ ਸੈਂਪਲ ਲਿੱਤਾ ਹੈਗਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਇਸ ਜਗ੍ਹਾ ਤੇ, ਇੱਥੇ ਵੀ ਅਸੀਂ ਇੱਕ ਸੈਂਪਲ ਡਰਾਅ ਕੀਤਾ ਜੀ। ਇਸ ਤੋਂ ਇਲਾਵਾ ਅਸੀਂ ਅ, ਇਸ ਤੋਂ ਪਹਿਲਾਂ ਪਾਤੜਾਂ ਦੇ ਵਿੱਚ ਅਸੀਂ ਇੱਕ ਖੋਆ ਬਰਫੀ ਦਾ ਸੈਂਪਲ, ਇੱਕ ਇੱਕ ਖੋਆ ਬਰਫੀ ਸੀਗਾ, ਇੱਕ ਆਪਣਾ ਚਮਚਮ ਐਂਡ ਰਸਗੁੱਲੇ ਦਾ ਸੈਂਪਲ ਲਿੱਤਾ। Jaswinder Singh, food safety officer, civil surgeon ਦਫ਼ਤਰ ਪਟਿਆਲਾ।
ਹੋਰ ਕੀ ਹੈ ਜੀ ਤੁਹਾਡਾ ਹੋਰ ਪ੍ਰੋਸੈਸ ਸਮਾਣੇ ਦਾ, ਹੋਰ ਵੀ ਕਿਧਰੇ ਹੈ ਚੈਕਿੰਗ ਦਾ?
ਨਹੀਂ, ਅੱਜ ਤਾਂ ਸਾਡਾ ਅਸੀਂ ਰੈਪ ਅਪ ਕਰਾਂਗੇ। ਇਸ ਤੋਂ ਇਲਾਵਾ ਸਾਡੀ ਰੂਟੀਨ 'ਚ ਚੈਕਿੰਗ ਚੱਲਦੀ ਰਹਿੰਦੀ ਹੈ। ਲਾਸਟ ਮੰਥ ਵੀ, ਲਾਸਟ ਮੰਥ ਨਹੀਂ, ਲਾਸਟ ਵੀਕ ਵੀ ਅਸੀਂ ਇੱਥੇ ਹੀ ਆਏ ਸੀ। ਇਸੇ ਜਗ੍ਹਾ ਤੇ ਅਸੀਂ ਗੋਲ ਗੱਪੇ ਦਾ ਪਾਣੀ ਹੈ ਜਿਹੜਾ ਸਾਨੂੰ ਡਰਾਈਵ ਆਈ ਹੋਈ ਸੀ, ਉਹਦੇ ਅਸੀਂ ਸੈਂਪਲ ਲਿੱਤੇ ਆ। ਇਸ ਤੋਂ ਇਲਾਵਾ ਕਰਿਆਨਾ ਦੇ, ਮਿਠਾਈ ਦੇ ਰੈਗੂਲਰਲੀ ਸੈਂਪਲ ਲੈਂਦੇ ਰਹਿੰਦੇ ਆ। ਉਹਨਾਂ ਦੀ ਰਿਪੋਰਟ ਹਲੇ ਆਉਣੀ ਬਾਕੀ ਆ ਹਲੇ। ਸਾਨੂੰ ਇਨਫੋਰਮੇਸ਼ਨ ਮਿਲੀ ਸੋਸ਼ਲ ਮੀਡੀਆ ਦੇ ਥਰੂ ਕਿ ਕੋਈ ਜਿਹੜੇ ਚਾਟ ਐਂਡ ਗੋਲਗੱਪਾ ਬਣਾਉਣ ਵਾਲੇ ਹੈਗੇ ਨੇ, ਉਹਨਾਂ ਤੇ ਕਿਤੇ ਸਾਫ਼ ਸਫਾਈ ਦੇ ਉਚਿਤ ਪ੍ਰਬੰਧ ਨਹੀਂ ਸੀਗੇ। ਅਸੀਂ ਇੱਕ ਜਗ੍ਹਾ ਦੀ ਇਨਸਪੈਕਸ਼ਨ ਕੀਤੀ ਹੈ ਪਹਿਲਾਂ, ਇਸ ਤੋਂ ਪਹਿਲਾਂ ਜਿੱਥੇ ਕਿ ਉਹ ਬ- ਗੋਲਗੱਪਾ ਐਂਡ ਦਹੀਂ ਭੱਲਾ ਦਾ ਇਹ ਸਾਰਾ ਸਮਾਨ ਬਣਾਇਆ ਜਾ ਰਿਹਾ ਸੀਗਾ। ਉੱਥੇ ਜਿਹੜਾ ਸਾਫ਼ ਸਫਾਈ ਦਾ ਅਸੀਂ ਪ੍ਰਬੰਧ ਦੇਖਿਆ, ਉਹਦੇ ਸੰਬੰਧ 'ਚ ਅਸੀਂ ਇੱਕ ਚਲਾਨ ਇਸ਼ੂ ਕੀਤਾ ਤੇ ਇੱਕ ਅਸੀਂ ਉੱਥੋਂ ਸੈਂਪਲ ਲਿੱਤਾ ਹੈਗਾ। ਤੋਂ ਪਹਿਲਾਂ ਪਾਤੜਾਂ ਦੇ ਵਿੱਚ ਅਸੀਂ ਇੱਕ ਖੋਆ ਬਰਫੀ ਦਾ ਸੈਂਪਲ ਸੀਗਾ, ਇੱਕ ਆਪਣਾ ਚਮਚਮ ਐਂਡ ਰਸਗੁੱਲੇ ਦਾ ਸੈਂਪਲ ਲਿੱਤਾ।
ਹਾਂਜੀ ਸਰ, ਅੱਜ ਤੁਸੀਂ ਪਟਿਆਲੇ ਤੋਂ ਸਪੈਸ਼ਲ ਤੌਰ ਤੇ ਇੱਥੇ ਚੈਕਿੰਗ ਤੇ ਪਹੁੰਚੇ ਹੋ। ਅੱਜ ਕਿਸ ਕਿਸ ਚੀਜ਼ ਦਾ ਸੈਂਪਲ ਭਰਿਆ ਗਿਆ ਤੇ ਕਿਹਦਾ ਕਿਹਦਾ ਭਰਿਆ ਗਿਆ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੋਸ਼ਲ ਮੀਡੀਆ ਦੇ ਥਰੂ ਕਿ ਕੋਈ ਜਿਹੜੇ ਚਾਟ ਐਂਡ ਗੋਲਗੱਪਾ ਬਣਾਉਣ ਵਾਲੇ ਹੈਗੇ ਨੇ, ਉਹਨਾਂ ਤੇ ਕਿਤੇ ਸਾਫ਼ ਸਫਾਈ ਦੇ ਉਚਿਤ ਪ੍ਰਬੰਧ ਨਹੀਂ ਸੀਗੇ। ਉਹਦੇ ਸੰਬੰਧ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਸੇ ਸੰਬੰਧ 'ਚ ਅਸੀਂ ਆਏ ਸੀਗੇ। ਅ, ਇਹਦੇ ਸੰਬੰਧ 'ਚ ਅਸੀਂ ਇੱਕ ਜਗ੍ਹਾ ਦੀ ਇਨਸਪੈਕਸ਼ਨ ਕੀਤੀ ਹੈ ਪਹਿਲਾਂ, ਇਸ ਤੋਂ ਪਹਿਲਾਂ ਜਿੱਥੇ ਕਿ ਉਹ ਬ- ਗੋਲਗੱਪਾ ਐਂਡ ਦਹੀਂ ਭੱਲਾ ਦਾ ਇਹ ਸਾਰਾ ਸਮਾਨ ਬਣਾਇਆ ਜਾ ਰਿਹਾ ਸੀਗਾ। ਉੱਥੇ ਜਿਹੜਾ ਸਾਫ਼ ਸਫਾਈ ਦਾ ਅਸੀਂ ਪ੍ਰਬੰਧ ਦੇਖਿਆ, ਉਹਦੇ ਸੰਬੰਧ 'ਚ ਅਸੀਂ ਇੱਕ ਚਲਾਨ ਇਸ਼ੂ ਕੀਤਾ ਤੇ ਇੱਕ ਅਸੀਂ ਉੱਥੋਂ ਸੈਂਪਲ ਲਿੱਤਾ ਹੈਗਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਇਸ ਜਗ੍ਹਾ ਤੇ, ਇੱਥੇ ਵੀ ਅਸੀਂ ਇੱਕ ਸੈਂਪਲ ਡਰਾਅ ਕੀਤਾ ਜੀ। ਇਸ ਤੋਂ ਇਲਾਵਾ ਅਸੀਂ ਅ, ਇਸ ਤੋਂ ਪਹਿਲਾਂ ਪਾਤੜਾਂ ਦੇ ਵਿੱਚ ਅਸੀਂ ਇੱਕ ਖੋਆ ਬਰਫੀ ਦਾ ਸੈਂਪਲ, ਇੱਕ ਇੱਕ ਖੋਆ ਬਰਫੀ ਸੀਗਾ, ਇੱਕ ਆਪਣਾ ਚਮਚਮ ਐਂਡ ਰਸਗੁੱਲੇ ਦਾ ਸੈਂਪਲ ਲਿੱਤਾ। Jaswinder Singh, food safety officer, civil surgeon ਦਫ਼ਤਰ ਪਟਿਆਲਾ।
ਹੋਰ ਕ- ਕੀ ਹੈ ਜੀ ਤੁਹਾਡਾ ਹੋਰ ਪ੍ਰੋਸੈਸ ਸਮਾਣੇ ਦਾ, ਹੋਰ ਵੀ ਕਿਧਰੇ ਹੈ ਚੈਕਿੰਗ ਦਾ?
ਨਹੀਂ, ਅੱਜ ਤਾਂ ਸਾਡਾ ਅਸੀਂ ਰੈਪ ਅਪ ਕਰਾਂਗੇ। ਇਸ ਤੋਂ ਇਲਾਵਾ ਸਾਡੀ ਰੂਟੀਨ 'ਚ ਚੈਕਿੰਗ ਚੱਲਦੀ ਰਹਿੰਦੀ ਹੈ। ਲਾਸਟ ਮੰਥ ਵੀ, ਲਾਸਟ ਮੰਥ ਨਹੀਂ, ਲਾਸਟ ਵੀਕ ਵੀ ਅਸੀਂ ਇੱਥੇ ਹੀ ਆਏ ਸੀ। ਇਸੇ ਜਗ੍ਹਾ ਤੇ ਅਸੀਂ ਗੋਲ ਗੱਪੇ ਦਾ ਪਾਣੀ ਹੈ ਜਿਹੜਾ ਸਾਨੂੰ ਡਰਾਈਵ ਆਈ ਹੋਈ ਸੀ, ਉਹਦੇ ਅਸੀਂ ਸੈਂਪਲ ਲਿੱਤੇ ਆ। ਇਸ ਤੋਂ ਇਲਾਵਾ ਕਰਿਆਨਾ ਦੇ, ਮਿਠਾਈ ਦੇ ਰੈਗੂਲਰਲੀ ਸੈਂਪਲ ਲੈਂਦੇ ਰਹਿੰਦੇ ਆ। ਉਹਨਾਂ ਦੀ ਰਿਪੋਰਟ ਹਲੇ ਆਉਣੀ ਬਾਕੀ ਆ ਹਲੇ।